ਇਨਰਵੀਲ ਕਲੱਬ ਫਗਵਾੜਾ ਵੱਲੋਂ ਜ਼ਿਲ੍ਹਾ ਪ੍ਰਧਾਨ ਰੀਤਾ ਸ਼ਰਮਾ ਦੀ ਅਗਵਾਈ ਹੇਠ ਐਵਾਰਡ ਵੰਡ ਸਮਾਗਮ ਸਥਾਨਕ ਹੋਟਲ ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡਾਕਟਰ ਸੁਰਜੀਤ ਕੌਰ, ਜ਼ਿਲ੍ਹਾ ਕਲੱਬ ਦੇ ਬੋਰਡ ਡਾਇਰੈਕਟਰ 2024-25 ਸ਼ਾਮਲ ਹੋਏ, ਜਿਨ੍ਹਾਂ ਨੇ ਸਮਾਗਮ ਦਾ ਆਗਾਜ਼ ਸ਼ਮਾ ਰੋਸ਼ਨ ਕਰਕੇ ਕੀਤਾ। ਇਸ ਮੌਕੇ ਜਿੱਥੇ ਇਸ ਸਮਾਗਮ ਵਿੱਚ ਇਨਰਵੀਲ ਕਲੱਬ ਫਗਵਾੜਾ ਤੋਂ ਇਲਾਵਾ ਹਿਮਾਚਲ, ਪੰਜਾਬ ਅਤੇ J&K ਦੀਆਂ ਕਲੱਬਾਂ ਨੇ ਹਿੱਸਾ ਲਿਆ, ਉੱਥੇ ਹੀ ਇਸ ਸਮਾਗਮ ਦੌਰਾਨ ਸਭ ਤੋਂ ਵੱਧ ਅਤੇ ਸਭ ਤੋਂ ਵਧੀਆ ਸਮਾਜ ਭਲਾਈ ਦੇ ਪ੍ਰੋਜੈਕਟ ਕਰਨ ਤੇ ਫਗਵਾੜਾ ਦੀ ਇਨਰਵੀਲ ਕਲੱਬ ਨੂੰ ਵਿਸ਼ੇਸ਼ ਸਨਮਾਨ ਦੇ ਕੇ ਨਿਵਾਜਿਆ ਗਿਆ। ਆਪਣੇ ਸੰਬੋਧਨ ਵਿੱਚ ਬੋਰਡ ਡਾਇਰੈਕਟਰ ਡਾਕਟਰ ਸੁਰਜੀਤ ਕੌਰ ਨੇ ਕਿਹਾ ਕਿ ਇਹ ਕਲੱਬ ਬਹੁਤ ਹੀ ਪੁਰਾਣੀ ਹੈ ਤੇ ਇਸ ਵਿੱਚ ਕੁੱਲ 55,000 ਤੋਂ ਵੱਧ ਮੈਂਬਰ ਨੇ, ਜੋ ਕਿ ਸਮਾਜ ਭਲਾਈ ਦੇ ਕੰਮਾਂ ਨੂੰ ਪੂਰਾ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ। ਉਹਨਾਂ ਨਾਲ ਹੀ ਇਨਰਵੀਲ ਕਲੱਬ ਫਗਵਾੜਾ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਵੀ ਸ਼ਲਾਘਾ ਕਰਦਿਆਂ ਆਖਿਆ ਕਿ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਕਲੱਬ ਹੋਰ ਵੀ ਵਧੀਆ ਪ੍ਰੋਜੈਕਟ ਕਰੇਗੀ। ਉਹਨਾਂ ਸਮੂਹ ਮੈਂਬਰਾਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਸਾਡੀ ਆਰਗੇਨਾਈਜੇਸ਼ਨ ਸਰਵਿਸ ਔਰ ਫਰੈਂਡਸ਼ਿਪ ਤੇ ਬੇਸਡ ਹੈ। ਬਹੁਤ ਜ਼ਿਆਦਾ ਪ੍ਰੋਜੈਕਟਸ, ਵੱਡੇ ਵੱਡੇ ਪ੍ਰੋਜੈਕਟਸ ਕਰਦੇ ਹਨ ਸਾਡੇ members in the form of equipment to hospitals ਔਰ nurse care for old age, ਉਹਨਾਂ ਦੇ ਹੋਮਸ, ਸਪੈਸ਼ਲ ਚਿਲਡਰਨ ਦੇ ਹੋਮਸ, ਹਰ ਤਰ੍ਹਾਂ ਦੇ ਪ੍ਰੋਜੈਕਟਸ ਹੋ ਰਹੇ ਨੇ ਸਾਡੇ, ਮੈਂਸਟਰਲ ਹਾਈਜੀਨ ਮੈਨੇਜਮੈਂਟ। ਔਰ ਮੈਂ ਜਦ ਸੀਗੀ ਚੇਅਰਮੈਨ ਤੇ ਮੈਂ since I'm a doctor, ਮੈਂ ਸਾਰੇ ਆਪਣੇ ਮੈਡੀਕਲ ਪ੍ਰੋਜੈਕਟਸ ਦਾ ਬਹੁਤ ਜ਼ਿਆਦਾ ਸਟ੍ਰੈਸ ਕੀਤਾ ਸੀ, ਜਿਹਦੇ ਬਹੁਤ ਜ਼ਿਆਦਾ ਬੈਨੀਫਿਟ ਹੋਇਆ, ਬਹੁਤ ਜ਼ਿਆਦਾ ਸਕਰੀਨਿੰਗ ਹੋਈ, ਕੈਂਸਰ ਦੇ ਕਿੰਨੇ ਕੇਸਿਸ ਡਿਟੈਕਟ ਹੋਏ, ਕੈਂਸਰ ਬ੍ਰੈਸਟ ਦੇ, ਕੈਂਸਰ ਸਰਵਿਕਸ ਦੇ, ਔਰ ਸਰਵਿਕਸ ਕੈਂਸਰ ਦੀ ਵੈਕਸੀਨੇਸ਼ਨ ਵੀ ਬਹੁਤ ਜ਼ਿਆਦਾ ਹੋਈ ਆਲ ਓਵਰ ਇੰਡੀਆ, ਜਦਕਿ ਇਹ ਵੈਕਸੀਨ ਕਾਫੀ ਐਕਸਪੈਂਸਿਵ ਹੈਗੀ ਹੈ। ਇਹ 3000 ਦੀ ਇੱਕ ਪੈਂਦੀ ਹੈ ਤੇ ਹੁਣ ਸਬਸਿਡਾਈਜ਼ ਰੇਟਸ ਤੇ ਘੱਟ ਵੀ ਮਿਲਦੀ ਹੈ, but still it is very expensive. ਤਿੰਨ ਤਿੰਨ ਡੋਜ਼ਸ ਹਰ ਬੱਚੀ ਨੂੰ, because ਇਹ ਤੇ ਕਦੇ ਵੀ ਨਹੀਂ ਅਫੋਰਡ ਕਰ ਪਾਉਣਗੀਆਂ। ਸੋ ਅਸੀਂ ਸਪੈਸ਼ਲੀ ਦ ਨੀਡੀ ਪੂਅਰ ਬੱਚਿਆਂ ਨੂੰ ਇਹ ਵੈਕਸੀਨੇਸ਼ਨ ਦਿੱਤੀ ਹੈ। ਹੁਣ ਹੋਪਫੁਲੀ ਗਵਰਨਮੈਂਟ ਨੇ ਲੈਸਰ ਰੇਟ ਤੇ ਸਪਲਾਈ ਹੋਏਗੀ, ਬਟ ਕਦ ਹੋਏਗੀ, we can not say. Maybe in the near future shortly ਹੋਏਗੀ, but let us hope. ਪਰ ਸਾਡੇ ਟਾਈਮ ਤੇ ਔਰ ਹੁਣ ਵੀ ਵੈਕਸੀਨੇਸ਼ਨ ਦੇ ਪ੍ਰੋਜੈਕਟ ਔਰ ਸਕਰੀਨਿੰਗ ਦਾ ਹੁਣੇ ਤੱਕ ਇਹ ਬਹੁਤ ਜ਼ਿਆਦਾ ਚੱਲਦਾ ਜਾ ਰਿਹਾ। ਅੱਜ ਦਾ ਜਿਹੜਾ ਇਵੈਂਟ ਹੈ, ਇਹ ਅਵਾਰਡ ਫੰਕਸ਼ਨ ਹੋਇਆ ਹੈ ਡਿਸਟ੍ਰਿਕਟ ਚੇਅਰਮੈਨ ਰੀਟਾ ਸ਼ਰਮਾ ਦੀ ਅਗਵਾਈ ਵਿੱਚ, ਔਰ ਇਹਦੇ ਵਿੱਚ ਸਾਰਾ ਸਾਲ ਜੋ ਕਲੱਬਸ ਨੇ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਹੈ ਸਾਡੀ ਡਿਸਟ੍ਰਿਕਟ 307 ਦੇ ਕਲੱਬਸ ਨੇ। ਇਹ ਹਿਮਾਚਲ, ਪੰਜਾਬ ਔਰ J&K ਦੇ ਕਲੱਬਸ ਹੈਗੇ ਨੇ ਔਰ ਇਹਨਾਂ ਨੇ ਇਸ ਲਈ ਇਹਨਾਂ ਨੂੰ ਆਨਰ ਕੀਤਾ ਗਿਆ।
ਇਸ ਮੌਕੇ ਪ੍ਰਧਾਨ ਮਨੀਸ਼ਾ ਕਵਾਤਰਾ ਨੇ ਆਏ ਹੋਏ ਮਹਿਮਾਨਾਂ ਤੇ ਸਮੂਹ ਮੈਂਬਰਾਂ ਦਾ ਸਮਾਗਮ ਵਿੱਚ ਪਹੁੰਚਣ ਤੇ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਆਖਿਆ ਕਿ ਉਹਨਾਂ ਦੀ ਕਲੱਬ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਇਸ ਦੌਰਾਨ ਹੋਰਨਾਂ ਕਲੱਬਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਕਲੱਬਾਂ ਦੇ ਮੈਂਬਰ ਮੌਜੂਦ ਸਨ।
ਮੈਂ ਮਨੀਸ਼ਾ ਕਵਾਤਰਾ, ਪ੍ਰੈਜ਼ੀਡੈਂਟ ਆਫ ਇਨਰਵੀਲ ਕਲੱਬ ਫਗਵਾੜਾ ਤੋਂ ਬੋਲ ਰਹੀ ਹਾਂ। ਅੱਜ ਅਸੀਂ ਅਵਾਰਡ ਫੰਕਸ਼ਨ ਕੀਤਾ ਜੋ 202020, ਉਸ ਵਿੱਚ ਸਾਡੇ ਡਿਸਟ੍ਰਿਕਟ ਚੇਅਰਮੈਨ ਰੀਟਾ ਜੀ ਆਏ ਅਤੇ ਨਾਲ ਹੀ ਉਹਨਾਂ ਦੇ ਨਾਲ IPAP IIW board director doctor Sarjit Kaur ਜੋ ਪਧਾਰੇ। ਅਸੀਂ ਅੱਜ ਬਹੁਤ ਮੈਂਬਰ, ਬਹੁਤ ਜ਼ਿਆਦਾ ਇੱਥੇ ਕਲੱਬ ਆਏ ਆ, ਜਿਨ੍ਹਾਂ ਵਿੱਚੋਂ ਸਾਡਾ ਘੱਟੋ ਘੱਟ 200 ਮੈਂਬਰ ਹੋਏਗਾ, ਜੋ ਸਾਰੀਆਂ ਕਲੱਬਾਂ ਆਪਣੇ ਆਪਣੇ ਅਵਾਰਡ ਲੈ ਕੇ ਗਏ ਆ। ਬਹੁਤ ਸਾਰੇ ਮੈਂਬਰ ਖੁਸ਼ ਸੀ। ਧੰਨਵਾਦ।